ਰਾਜਗੁਰਿੰਦਰ ਸਿੰਘ ਘੁਮਾਣ।
ਅੱਛਾ ਰਾਜਵਿੰਦਰ ਜੀ,
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਇੱਕ ਟਰੈਕਟਰ ਹਾਈਵੇ, ਜਿਹੜੇ ਵੱਡੇ ਹਾਈਵੇ ਦਿੱਲੀ ਨੂੰ ਜਾ ਰਹੇ ਨੇ, ਉਹਦੇ ਉੱਪਰ ਦਿੱਲੀ ਵੱਲ ਨੂੰ ਮੂੰਹ ਕਰਕੇ ਲੰਮੀਆਂ ਲਾਈਨਾਂ ਟਰੈ- ਟਰੈਕਟਰ ਦੀਆਂ ਲੰਮੀਆਂ ਕਤਾਰਾਂ, ਮੈਨੂੰ ਲੱਗਦਾ ਸਾਰਾ ਹਾਈਵੇ ਹੀ ਭਰ ਜਾਣਾ। ਤੁਸੀਂ ਦੇਖ ਲਓ, ਆ ਥੋੜੇ ਚਿਰ ਦੇ ਵਿੱਚ ਹੀ ਆ ਕਿੰਨਾ ਕਿੰਨੀ ਦੂਰ ਤੱਕ ਚਲਾ ਗਿਆ ਵਾ ਹਾਈਵੇ। ਤੇ ਇਹ ਇਸ ਕਰਕੇ ਆ ਕਿ ਆਪਾਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਟਰਾਂ ਦੇ ਮਗਰ ਟਰਾਲੀਆਂ ਪੈ ਕੇ ਇਹਨਾਂ ਨੂੰ ਸੈਲਫ ਵੱਜ ਕੇ ਤੁਹਾਡੇ ਵੱਲ ਆਉਂਦਿਆਂ ਟਾਈਮ ਨਹੀਂ ਲੱਗਣਾ। ਮੋਦੀ ਸਾਹਿਬ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਇਹ ਜਿੱਦ ਛੱਡ ਦਿਓ ਕਿ ਅਸੀਂ ਉੱਥੇ ਬਾਰਡਰ ਬਣਾ ਕੇ ਆਪਣੇ ਲੋਕਾਂ ਨੂੰ ਆਪਣੇ ਪੰਜਾਬ 'ਚ ਨਹੀਂ ਘੁੰਮਣ ਦੇਣਾ। ਜਿਹੜਾ ਕੋਈ ਪੰਜਾਬ ਦੇ ਵਿੱਚ ਸਾਡੀ ਮਰਜ਼ੀ ਤੋਂ ਬਗੈਰ ਪੈਰ ਇੱਧਰ ਰੱਖੂਗਾ ਜਾਂ ਇੱਧਰ, ਉਹਨੂੰ ਗੋਲੀ ਮਾਰਾਂਗੇ। ਇਹ ਗੱਲ ਉਹ ਛੱਡ ਦੇਣ ਔਰ ਉਹਨਾਂ ਦੀਆਂ ਗੱਲਾਂ ਸੁਣਨ। ਗੱਲਾਂ ਮੰਨਣੀਆਂ ਤੇ ਅੱਗੇ ਦੀ ਗੱਲ ਆ, ਸੁਣਨ ਤੇ ਸਹੀ ਉਹਨਾਂ ਦੀ, ਕਿਉਂਕਿ ਉਹ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਨੇ। ਉਹਨਾਂ ਕੋਲ ਜੇ ਕੋਈ ਹਥਿਆਰ ਜਾਂ ਕੋਈ ਚੀਜ਼ ਹੈਗੀ ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਗਲਤ ਅਨਸਰ ਆ ਰਹੇ ਨੇ। ਜਦੋਂ ਉਹਨਾਂ ਕੋਲ ਕੁਝ ਵੀ ਨਹੀਂ ਹੈ, ਐਡੇ ਸ਼ਾਂਤਮਈ ਤਰੀਕੇ ਨਾਲ ਉਹ ਬੈਠੇ ਨੇ ਉੱਥੇ, ਉਹ ਜਾਪ ਕਰ ਰਹੇ ਨੇ, ਪਾਠ ਕਰ ਰਹੇ ਨੇ, ਫਿਰ ਉਹਨਾਂ ਤੇ ਗੋਲੀਆਂ ਕਿਉਂ ਚਲਾਈਆਂ ਜਾ ਰਹੀਆਂ ਨੇ? ਜੇ ਇਹ ਅੱਜ ਇੱਥੇ ਦਾ ਮਾਰਚ ਜਿਹੜਾ ਇਹ ਆਪਾਂ ਨੇ ਇਹ ਜਿਹੜੇ ਵੱਡੇ ਲੀਡਰ ਨੇ BJP ਦੇ, ਅਸ਼ਵਨੀ ਸੇਖੜੀ ਜੀ, ਉਹਨਾਂ ਦੇ ਘਰ ਆਪਣਾ ਕਾਲਜ ਦੇ ਸਾਹਮਣੇ ਔਰ ਉਹਨਾਂ ਦੇ ਪੰਪ ਦੇ ਸਾਹਮਣੇ ਇਹ ਕਤਾਰ ਲਾਈ ਹੈ ਕਿ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਜਿਹੜੇ ਕਿਸਾਨਾਂ ਕਿਸਾਨ ਇਹਨਾਂ ਦੇ ਪੰਪ ਤੋਂ ਤੇਲ ਪਾਉਂਦੇ ਨੇ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਜੇ ਉਹਨਾਂ ਨੂੰ ਗੋਲੀਆਂ ਮਾਰਾਂ ਮਾਰਨ ਵਾਲਿਆਂ ਦੇ ਖਿਲਾਫ ਅਸੀਂ ਆਵਾਜ਼ ਨਹੀਂ ਚੁੱਕਾਂਗੇ ਤੇ ਫਿਰ ਅਸੀਂ ਖਤਮ ਹੋ ਜਾਂਗੇ। ਪੋਲੀਟੀਕਲੀ ਤੇ ਖਤਮ ਹੋਏ ਹੀ ਪਏ ਆ। ਪੋਲੀਟੀਕਲੀ ਤੇ ਹੁਣ ਜੋ ਮਰਜ਼ੀ ਕਰ ਲੈਣੇ, ਖਤਮ ਹੈ। ਆਰਥਿਕ ਤੌਰ ਤੇ ਵੀ ਖਤਮ ਹੋ ਜਾਣਗੇ ਔਰ ਦੇਸ਼ 'ਚ ਰਹਿਣ ਜੋਗੇ ਵੀ ਨਹੀਂ ਰਹਿਣਗੇ। ਇਹਨਾਂ ਨੂੰ ਦੇਸ਼ 'ਚੋਂ ਬਾਹਰ ਭੱਜਣਾ ਪਏਗਾ।
ਇਸ ਹਾਲਾਤ?
ਬਿਲਕੁਲ, ਉਹ ਲੜਕੇ ਦੀ ਮੈਂ ਵੀ ਦੇਖੀ ਵੀਡੀਓ, ਉਹਨੂੰ ਕਹਿੰਦੇ ਇੰਨਾ ਕੁ ਕੁੱਟਿਆ, ਉਹ ਕਹਿੰਦਾ ਤੀਹ ਪੈਂਤੀ ਬੰਦਿਆਂ ਨੇ ਮੈਨੂੰ ਕੁੱਟਿਆ। ਉਹਨੇ ਦੱਸਿਆ ਹੁਣ ਲੀਡਰਾਂ ਨੂੰ ਕਿ ਤੀਹ ਪੈਂਤੀ ਬੰਦਿਆਂ ਨੇ ਕੁੱਟਿਆ, ਪਤਾ ਨਹੀਂ ਕਿੰਨੇ ਕੁ ਡੰਡੇ ਉਹਦੇ ਤੇ ਤੋੜ ਛੱਡੇ, ਸਿਰ ਲੱਤ ਉਹਦੀ ਪੂਰੀ ਟੁੱਟੀ, ਮਤਲਬ ਥੋੜਾ ਚਿਰ ਤੇ ਉਹ ਬੋਲਿਆ ਹੀ ਨਹੀਂ। ਔਰ ਇਹ ਹਾਲਾਤ ਜੋ ਦੱਸ ਰਿਹਾ ਵਾ, ਜਦੋਂ ਆਪਾਂ ਉਹ ਹਾਲਾਤ ਸੁਣਦੇ ਆ ਤੇ ਇਹ ਹਾਲਾਤ ਤੇ ਆਪਾਂ ਮੇਰੇ ਖਿਆਲ ਨਾਲ ਕਿਸੇ ਕਿਤਾਬ 'ਚ ਹਿਟਲਰ ਦੇ ਵੇਲੇ ਵੀ ਨਹੀਂ ਅਸੀਂ ਪੜ੍ਹੇ ਵੀ ਇਦਾਂ ਦੇ ਹਾਲਾਤ ਉੱਥੇ ਪੈਦਾ ਹੋਏ ਕਿ ਉਹ ਆਪਣੇ ਲੋਕਾਂ ਨੂੰ ਇੰਨਾ ਕੁੱਟੀ ਗਏ, ਹਰ ਇੱਕ ਨੂੰ ਕੁੱਟੀ ਗਏ। ਇਹ ਤੇ ਬਹੁਤ ਹੀ ਮਾੜੇ ਹਾਲਾਤ ਪੈਦਾ ਹੋ ਗਏ ਨੇ। ਇਹਨਾਂ ਨੂੰ ਕਿਸਾਨ ਇਹ ਹਾਲਾਤ ਰਹਿਣ ਨਹੀਂ ਦੇਗਾ। ਇਹ ਹਾਲਾਤ ਕਿਸਾਨ ਬਦਲ ਕੇ ਰਹੇਗਾ। ਕਿਸਾਨ, ਮਜ਼ਦੂਰ ਔਰ ਮੁਲਾਜ਼ਮ ਵੀ ਨਾਲ ਨੇ, ਕਿਉਂਕਿ ਜਦੋਂ ਆਪਾਂ ਬੰਦ ਕੀਤਾ ਸੀ, ਭਾਰਤ ਬੰਦ ਕੀਤਾ ਸੀ, ਲੋਕਾਂ ਨੇ ਆਪਣੇ ਆਪ ਸਮਰਥਨ ਦਿੱਤਾ। ਵਕੀਲਾਂ ਨੇ, ਸਕੂਲਾਂ ਵਾਲਿਆਂ ਨੇ ਲਿਖ ਲਿਖ ਕੇ ਭੇਜਿਆ ਸਾਨੂੰ, ਕਿਸਾਨ ਏਕਤਾ ਜਿੰਦਾਬਾਦ, ਵਕੀਲਾਂ ਨਾਰੇ ਮਾਰੇ। ਉਹ ਤਾਂ ਮੈਂ ਦੇਖਿਆ ਉਦੋਂ ਤੇ Congress ਇੱਕ ਰੈਲੀ ਕਰ ਰਹੀ ਸੀ, ਉਹ ਵੀ ਨਾਰੇ ਲਾ ਰਹੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਔਰ ਇਹ ਨਾਰਾ ਮੋਦੀ ਨੂੰ ਵੀ ਲਾਉਣਾ ਪਏਗਾ। ਇਹ ਅਸੀਂ ਉਹਦੇ ਮੂੰਹ ਚੋਂ ਲਵਾ ਕੇ ਰੱਖਾਂ ਛੱਡਾਂਗੇ। ਹਾਂ, ਇਹ ਜ਼ਰੂਰ ਆ ਕਿ ਇਹ ਨਾਰਾ ਲਾ ਕੇ ਉਹਨੇ ਭੱਜਣਾ ਕਿ ਇੱਥੇ ਰਹਿਣਾ, ਉਹ ਵਿਚਾਰ ਕਰ ਲਏ।
ਮੇਰਾ ਨਾਮ ਗੁਰਮੀਤ ਸਿੰਘ ਢਡਿਆਲਾ। ਹਰ ਚੀਜ਼ ਦਾ ਕੋਈ ਚੈਲੰਜ ਹੁੰਦਾ, ਜਿੱਦਾਂ ਸਰਕਾਰ ਨੇ ਚੈਲੰਜ ਕੀਤਾ ਸੀ ਵੀ ਕੋਈ ਟਰੈਕਟਰ ਆਪਾਂ ਜਿਹੜਾ ਰੋਡ ਤੇ ਨਹੀਂ ਚੜ੍ਹਨ ਦਿਆਂਗੇ, ਉਹ ਅਸੀਂ ਉਹਨਾਂ ਦਾ ਚੈਲੰਜ ਕਬੂਲ ਕੀਤਾ। ਉਹ ਟਰੈਕਟਰ ਆਪਾਂ ਮੇਨ ਰੋਡ ਤੇ ਲੈ ਕੇ ਲਿਆਂਦੇ ਅੱਜ। ਤੇ ਜਿਹੜਾ ਪ੍ਰਭਾਵ ਦੀ ਗੱਲ ਆ, ਸਾਡਾ ਤੇ ਸ਼ੁਰੂ ਤੋਂ ਲੈ ਕੇ ਜੋ ਆਪਾਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਆ, ਉਦੋਂ ਤੋਂ ਲੈ ਕੇ ਕੋਈ ਨਾ ਕੋਈ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ, ਕਦੀ ਪੁਤਲੇ ਫੂਕਣ ਦਾ, ਕਦੀ ਮੰਗ ਪੱਤਰ ਦੇਣ ਦਾ।
ਵੇਖਣ ਨੂੰ ਭਾਵੇਂ ਨਹੀਂ ਲੱਗਦਾ, ਪਰ ਦਬਾਅ ਉਹਨਾਂ ਦੇ ਪੂਰਾ ਬਣਿਆ ਰਹਿੰਦਾ ਵਾ ਸਰਕਾਰ ਦੇ ਉੱਤੇ। ਤਾਂ ਹੀ ਤੇ ਉਹ ਜਦੋਂ ਆਪਾਂ ਕੋਈ ਕਾਲ ਦਿੰਦੇ ਆ ਦਿੱਲੀ ਜਾਣ ਦੀ ਜਾਂ ਕਿਤੇ ਵੀ, ਤੇ ਉਹ ਉਸੇ ਵੇਲੇ ਬੈਰੀਕੇਡਿੰਗ ਸ਼ੁਰੂ ਕਰ ਦਿੰਦੇ ਨੇ। ਜੇ ਦਬਾਅ ਹੈਗਾ ਹੀ ਆ ਤਾਂ ਬੈਰੀਕੇਡ ਕਰਦੇ ਨੇ। ਬਾਕੀ ਸਾਡੇ ਨਾਲ ਜਦੋਂ ਹਰ ਵਰਗ ਤੁਰ ਪੈਂਦਾ ਆ, ਫਿਰ ਇਹਨਾਂ ਨੂੰ ਆਪਣੀ ਕੁਰਸੀ ਹਿਲਦੀ ਦਿਖਦੀ ਆ। ਇਹ ਜਿੰਨੀਆਂ ਵੀ ਸਰਕਾਰਾਂ ਨੇ, ਸਮਝ ਲਓ ਕਿ ਜ਼ਾਲਮ ਸਰਕਾਰਾਂ ਹੀ ਕਹਿ ਸਕਦੇ ਇਹਨਾਂ ਨੂੰ, ਇਹ ਕਾਰਪੋਰੇਟਾਂ ਦੀਆਂ ਸਰਕਾਰਾਂ ਨੇ, ਜੋ ਕਾਰਪੋਰੇਟਾਂ ਦੀਆਂ ਪਾਲਿਸੀਆਂ ਚੱਲਦੀਆਂ ਨੇ ਉਸੇ ਹਿਸਾਬ ਨਾਲ ਇਹ ਚੱਲਦੇ ਨੇ। ਜਿਸ ਜਿਸ ਤਰ੍ਹਾਂ ਵੀ ਕਾਰਪੋਰੇਟ ਕਹਿੰਦੇ ਨੇ ਵੀ ਆਪਾਂ ਕਿਹੜੇ ਦੇਸ਼ ਕਿਹੜੀ ਸਰਕਾਰ ਬਣਾਉਣੀ, ਉਹ ਬਣਾ ਲੈਂਦੇ ਨੇ। ਇਹ ਤੇ ਇੱਕ ਕਠਪੁਤਲੀਆਂ ਨੇ। ਸਾਨੂੰ ਗੁੱਸਾ ਵੀ ਨਹੀਂ ਇਹਨਾਂ ਤੇ ਬਹੁਤਾ ਕਰਨਾ ਚਾਹੀਦਾ, ਇਹਨਾਂ ਦੇ ਪੱਲੇ ਆਪ ਕੁਛ ਨਹੀਂ ਹੈਗਾ। ਜਿੱਦਾਂ ਹੁਣ ਅੱਜ ਅਬੂ ਧਾਬੀ 'ਚ ਵੇਖੋ ਜੀ, ਮੀਟਿੰਗ ਵਾ ਇਹਨਾਂ ਦੀ ਚੱਲ ਰਹੀ ਡਬਲਯੂ ਟੀ ਓ ਦੀ, ਤੇ ਇਹ ਅੱਜ ਉਹਦੇ ਵਿਰੋਧ ਵਿੱਚ ਵੀ ਅਸੀਂ ਹੁਣ ਉਹਨਾਂ ਦਾ ਡਬਲਯੂ ਟੀ ਓ ਦਾ ਪੁਤਲਾ ਵੀ ਫੂਕਾਂਗੇ, ਤੇ ਉਸੇ ਸਬੰਧ ਦੇ ਵਿੱਚ ਆਪਾਂ ਅੱਜ ਟਰੈਕਟਰ ਪਰੇਡ ਵੀ ਸਾਡੀ ਹੈ। ਇਹ ਸਾਡਾ ਪ੍ਰੋਗਰਾਮ ਜਿਹੜਾ ਵਾ ਤਕਰੀਬਨ ਤਕਰੀਬਨ ਚਾਰ ਵਜੇ ਤੱਕ ਚੱਲੇਗਾ। ਹੁਣ ਸਾਡਾ ਪੁਤਲਾ ਫੂਕਣ ਦਾ ਟਾਈਮ ਜਿਹੜਾ ਹੋ ਗਿਆ, ਉਧਰੋਂ ਉਹਨਾਂ ਦੀ ਮੀਟਿੰਗ ਚਾਲੂ ਹੋਏਗੀ, ਉਧਰੋਂ ਆਪਾਂ ਉਹਨਾਂ ਦਾ ਪੁਤਲਾ ਫੂਕਾਂਗੇ ਤੇ ਭਾਰਤ ਜਿਹੜਾ ਆ ਇਹ ਡਬਲਯੂ ਟੀ ਓ ਚੋਂ ਬਾਹਰ ਆਵੇ। ਬਾਹਰ ਆਊਗਾ ਤਾਂ ਹੀ ਬਾਹਰਲੀਆਂ ਦੇਸ਼ਾਂ ਦੇ ਨਾਲ ਆਪਣੀ ਫਸਲ ਦਾ ਜਿਹੜਾ ਵਾ ਉਹ ਕੰਪੈਰੀਜ਼ਨ ਕਰਕੇ ਤਾਂ ਆਪਾਂ ਬਾਜ਼ਾਰ ਦੇ ਵਿੱਚ ਸਹੀ ਤਰੀਕੇ ਨਾਲ ਵੇਚ ਸਕਾਂਗੇ, ਤਾਂ ਹੀ ਐਮ ਐਸ ਪੀ ਲੈ ਸਕਾਂਗੇ। ਜੇ ਉਹਨਾਂ ਨੂੰ ਤਾਂ ਸਬਸਿਡੀਆਂ ਬਹੁਤ ਮਿਲਦੀਆਂ ਨੇ ਤੇ ਸਾਨੂੰ ਸਬਸਿਡੀ ਨਾ ਮਾਤਰ ਮਿਲਦੀ ਆ, ਜਿੰਨੀ ਕੁ ਮਿਲਦੀ ਆ। ਡਬਲਯੂ ਟੀ ਓ ਉਹ ਵੀ ਕਹਿੰਦਾ ਕਿ ਇਹ ਵੀ ਬੰਦ ਕਰੋ। ਜਦੋਂ ਡਬਲਯੂ ਟੀ ਓ ਦੇ ਕਹਿਣ ਤੇ ਇਹ ਵੀ ਬੰਦ ਹੁੰਦੀਆਂ ਨੇ, ਤੇ ਫੇਰ ਵੇਖ ਲਓ ਕਿ ਪੰਜਾਬ ਜਿਹੜਾ ਅੱਗੇ ਹੀ ਅੱਧਾ ਪਚੱਧਾ ਉਜੜਿਆ ਪਿਆ, ਉਹ ਰਹਿੰਦਾ ਖੁੰਦਾ ਵੀ ਉਜੜ ਜਾਊਗਾ।
ਹਾਂਜੀ, ਆਪਣਾ ਨਾਮ ਦੱਸੋ।
ਵਰਿੰਦਰ ਸਿੰਘ ਜੀ। ਵੇਖੋ ਜੀ, ਜਿਹੋ ਜਿਹੇ ਹਾਲਾਤ ਬਣਦੇ ਆ ਜੀ, ਵੇਖੋ ਜੀ, ਹਰ ਇੱਕ ਨੂੰ ਘਰੋਂ ਬਾਹਰ ਨਿਕਲਣਾ ਹੀ ਪੈਣਾ। ਭਾਵੇਂ ਜਦੋਂ ਸਾਡੇ ਆ, ਮਤਲਬ ਵੀ ਜਿਵੇਂ ਇਦਾਂ ਹੁਣ ਅਸੀਂ ਨਿਕਲੇ ਆ, ਸਾਡਾ ਹੁਣ ਬੇਟਾ ਵਾ, ਹੁਣ ਬੇਟੇ ਨੇ ਮੈਨੂੰ ਆਖਿਆ, ਪਾਪਾ ਦਸਤਾਰ ਸਜਾ ਕੇ ਟਰੈਕਟਰ ਤੇ ਫੇਰ ਜਾਣਾ। ਵੇਖੋ ਤੁਹਾਡੇ ਸਾਹਮਣੇ ਦਸਤਾਰ ਸਜਾਈ ਹੋਈ ਹੈ। ਉਹਨਾਂ ਨੇ ਆਖਿਆ ਹੁਣ ਆਉਣ ਵਾਲੀ ਪੀੜ੍ਹੀ ਵੇਖੋ ਤੁਸੀਂ ਆਪ ਜਿਹੜੀ ਮਤਲਬ ਵੀ ਡੇ ਕਹਿਣ ਤੇ ਕਿਉਂ ਨਾ ਅਸੀਂ ਅੱਗੇ ਹੋਰ ਸਾਨੂੰ ਜੋਸ਼ ਵੱਧਦਾ।
ਤੁਹਾਨੂੰ ਲੱਗਦਾ ਕਿ ਇਹ ਹੋਣ ਵਾਲਾ ਸਰਕਾਰ ਦੇ ਉੱਤੇ ਜਿਵੇਂ ਤੁਸੀਂ ਟਰੈਕਟਰ ਮਾਰਚ
ਬਿਲਕੁਲ ਬਿਲਕੁਲ, ਉਹਦੇ ਉਹਨੂੰ ਉਹਦੇ ਤੇ ਅਸਰ ਪਾਉਣ ਲਈ ਤੇ ਸਭ ਕੁਝ ਕੀਤਾ ਜਾ ਰਿਹਾ। ਇਹ ਆਪਾਂ ਦੱਸ ਰਹੇ ਹਾਂ ਕਿ ਜਿਵੇਂ ਫੌਜਾਂ ਤਿਆਰੀ ਕਰਦੀਆਂ ਨੇ, ਉਸੇ ਤਰ੍ਹਾਂ ਹੀ ਕਿਸਾਨ ਜਿਹੜੇ ਨੇ ਆਪਣੀ ਪੂਰੀ ਰੁਝੇਵੇਂ ਨਾਲ ਛੱਡ ਕੇ ਤਿਆਰੀ ਕਰ ਰਹੇ ਨੇ।
ਕਿਸਾਨ ਲਈ ਕਿੰਨਾ ਕੁ ਸੌਖਾ ਸੜਕ ਦੇ ਉੱਤੇ ਆਉਣਾ, ਕਿਸਾਨ ਲਈ ਕਿੰਨਾ ਕੁ ਸੌਖਾ ਉਸ ਦਿੱਲੀ ਵੱਲ ਕੂਚ ਕਰਕੇ ਉੱਥੇ ਸੰਘਰਸ਼ ਕਰਨਾ?
ਕਿਸਾਨਾਂ ਲਈ ਘਰੋਂ ਪੁੱਤ ਛੱਡਣੇ, ਘਰ ਵਾਲੀਆਂ ਛੱਡਣੀਆਂ, ਬੱਚੇ ਛੱਡਣੇ, ਜਾਂ ਆਪਾਂ ਕਹਿ ਦਈਏ ਖੇਤੀਬਾੜੀ ਸਾਰਾ ਸਾਰੀ ਛੱਡ ਕੇ ਆਪਾਂ ਸੜਕ ਤੇ ਆ, ਤੇ ਜੇ ਸੜਕ ਤੇ ਆ ਲਾਪਰਵਾਹੀ ਤੇ ਇਹਨੂੰ ਕਹਿ ਨਹੀਂ ਸਕਦੇ। ਇਹ ਜਿਹੜੀ ਸੜਕ ਤੇ ਆਉਣਾ ਸਾਡਾ ਇੱਕ ਸ਼ੌਕ ਨਹੀਂ, ਇਹ ਸਾਡਾ ਹੱਕ ਹੈ। ਡੈਮੋਕ੍ਰੇਸੀ 'ਚ ਰਹਿੰਦੇ ਆ, ਡੈਮੋਕ੍ਰੇਸੀ ਦੇ ਵਿੱਚ ਹੁੰਦਾ ਕਿ ਜਿੱਥੇ ਮਰਜ਼ੀ ਅਸੀਂ ਆ ਸਕਦੇ ਆ, ਜਾ ਸਕਦੇ ਆ, ਪਰ ਇਹ ਬੈਨ ਕਿਉਂ? ਇਹ ਤੇ ਪਾਕਿਸਤਾਨ ਨੂੰ ਵੀ ਮਾੜਾ, ਪਾਕਿਸਤਾਨ 'ਚ ਇੱਕ ਤਾਰਾਂ ਲੱਗੀਆਂ ਨੇ, ਇੱਥੇ ਇਹਨਾਂ ਨੇ ਪਤਾ ਹੀ ਨਹੀਂ ਕਿੰਨੀਆਂ ਕੁ ਤਾਰਾਂ ਲਾਤੀਆਂ ਇੱਕ ਪੰਜਾਬ ਨੂੰ ਰੋਕਣ ਵਾਸਤੇ।